ਚੋਰਾਂ ਦੇ ਹੌਸਲੇ ਅੱਜ ਕੱਲ੍ਹ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਚੋਰ ਬੇਧੜਕ ਹੋ ਕੇ ਪੁਲਿਸ ਦੇ ਬਿਨਾਂ ਡਰ ਤੋਂ ਹਰ ਜਗ੍ਹਾ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਨੇ ਤੇ ਆਪਣੇ ਹੱਥੋਂ ਕੋਈ ਵੀ ਮੌਕਾ ਚੋਰ ਜਾਣ ਨਹੀਂ ਦਿੰਦੇ। ਚੋਰੀ ਭਾਵੇਂ ਛੋਟੀ ਹੋਵੇ ਜਾਂ ਵੱਡੀ ਹੋਵੇ, ਬੰਦ ਪਏ ਘਰ ਹੋਣ ਜਾਂ ਫਿਰ ਕਿਸੇ ਦੀ ਦੁਕਾਨ ਦੇ ਵਿੱਚ ਚੋਰੀ ਕਰਨੀ ਹੋਵੇ, ਤਾਂ ਚੋਰਾਂ ਦੀ ਵੀ ਹੱਦ ਹੋ ਗਈ। ਹੁਣ ਚੋਰ ਇੰਨੀ ਛੋਟੀ ਚੋਰੀ ਕਰਨ ਲੱਗ ਗਏ ਕਿ ਚੋਰਾਂ ਨੇ ਆਪਣਾ ਨਾਮ ਵੀ ਬਦਨਾਮ ਕਰ ਲਿਆ। ਦੱਸ ਦਿੰਦੇ ਹਾਂ ਕਿ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਦੀਨਾਨਗਰ ਦੀ, ਜਿੱਥੇ ਕਿ ਦੀਨਾਨਗਰ ਦੇ ਵਿੱਚ ਇੱਕ ਪੈਣ ਵਾਲੇ ਪਿੰਡ ਦੀ ਆਟਾ ਚੱਕੀ ਤੋਂ ਦੱਸਿਆ ਜਾ ਰਿਹਾ ਕਿ ਦੋ ਅਣਪਛਾਤੇ ਚੋਰਾਂ ਨੇ ਦੋ ਕਣਕ ਦੇ ਗੱਟੇ ਚੁੱਕ ਲਏ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਲੋਕ ਇਸ ਖਬਰ ਨੂੰ ਦੇਖ ਕੇ ਹੱਸ ਵੀ ਰਹੇ ਨੇ ਕਿ ਚੋਰਾਂ ਦੇ ਇੰਨੇ ਮਾੜੇ ਦਿਨ ਆ ਗਏ ਨੇ ਕਿ ਦੋ ਗੱਟੇ ਚੋਰੀ ਜਿਹੜੇ ਕਣਕ ਦੇ ਉਹਨਾਂ ਨੇ ਕਰ ਲਏ ਨੇ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਆਟਾ ਚੱਕੀ ਮਾਲਕ ਆਪਣੇ ਕਿਸੇ ਰਿਸ਼ਤੇਦਾਰ ਨੂੰ ਘਰ ਪੰਜ ਮਿੰਟ ਲਈ ਮਿਲਣ ਗਿਆ ਸੀ, ਉਸ ਦੇ ਪਿੱਛੋਂ ਇਹ ਪੂਰੀ ਘਟਨਾ ਨੂੰ ਚੋਰਾਂ ਨੇ ਅੰਜਾਮ ਦਿੱਤਾ ਤੇ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ। ਪਰ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਚੋਰਾਂ ਦੇ, ਨਸ਼ੇੜੀਆਂ ਦੇ, ਜਿਹੜੇ ਨਸ਼ੇ ਦੀ ਪੂਰਤੀ ਵਾਸਤੇ ਇਸ ਤਰੀਕੇ ਦੀਆਂ ਚੋਰੀਆਂ ਨੂੰ ਵੀ ਅੰਜਾਮ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਅਗਰ ਦੁਕਾਨਦਾਰ ਪੰਜ ਮਿੰਟ ਆਪਣੇ ਘਰ ਗਿਆ ਤਾਂ ਦੋ ਗੱਟੇ ਚੋਰੀ ਕਣਕ ਦੇ ਕਰ ਲਏ, ਤਾਂ ਆਮ ਬੰਦਾ ਆਪਣਾ ਘਰ ਕਿਤੇ ਬੰਦ ਕਰਕੇ ਜਾਂਦਾ ਹੈ ਤਾਂ ਉਸਦੇ ਘਰ ਦੇ ਨਾਲ ਕੀ ਹਾਲਾਤ ਹੋਵੇਗਾ, ਉਹਦੇ ਘਰ ਕਿੰਨੀ ਕੁ ਵੱਡੀ ਚੋਰੀ ਹੋ ਸਕਦੀ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਵੱਲੋਂ ਭਾਵੇਂ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਨੂੰ ਲੈ ਕੇ ਉਸ ਦੁਕਾਨਦਾਰ ਜੋ ਆਟਾ ਚੱਕੀ ਦਾ ਮਾਲਕ ਹੈ, ਉਸਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ। ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ। ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ।
ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਆਟਾ ਚੱਕੀ ਦੇ ਮਾਲਕ ਵੱਲੋਂ ਦੱਸਿਆ ਗਿਆ ਕਿ ਪੰਜ ਮਿੰਟ ਲਈ ਘਰ ਦੇ ਵਿੱਚ ਕਿਸੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਗਿਆ ਸੀ, ਤਾਂ ਪਿੱਛੋਂ ਚੋਰਾਂ ਨੇ ਉਹਨਾਂ ਦੀ ਆਟਾ ਚੱਕੀ ਦੇ ਵਿੱਚੋਂ ਦੋ ਗੱਟੇ ਆ ਕਣਕ ਦੇ ਜਿਹੜੇ ਚੁੱਕ ਲਏ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਸੀਸੀਟੀਵੀ ਕੈਮਰੇ ਵਿੱਚ ਕਿ ਜਿਹੜੀ ਪੂਰੀ ਘਟਨਾ ਕੈਦ ਹੋਈ ਹੈ। ਪੁਲਿਸ ਕੋਲੋਂ ਸੀਸੀਟੀਵੀ ਉਸ ਆਟਾ ਚੱਕੀ ਦੇ ਮਾਲਕ ਨੇ ਦਿੱਤੀ ਹੈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਹੈ। ਪਰ ਹੁਣ ਕਦੋਂ ਚੋਰ ਫੜੇ ਜਾਣਗੇ, ਜਿਨ੍ਹਾਂ ਨੇ ਚੋਰਾਂ ਦਾ ਵੀ ਨਾਮ ਬਦਨਾਮ ਕਰਤਾ ਕਿ ਦੋ ਗੱਟੇ ਚੋਰੀ ਜਿਹੜੇ ਕਣਕ ਦੇ ਉਹਨਾਂ ਨੂੰ ਕਰਨੇ ਪੈ ਗਏ, ਕਿ ਕਿੱਥੋਂ ਤੱਕ ਜਿਹੜੇ ਚੋਰ ਹੁਣ ਗਿਰ ਚੁੱਕੇ ਨੇ। ਭਾਵੇਂ ਚੋਰੀ ਛੋਟੀ ਹੋਵੇ, ਵੱਡੀ ਹੋਵੇ, ਹੁਣ ਚੋਰ ਕਿਸੇ ਤਰੀਕੇ ਚੋਰੀ ਨੂੰ ਛੱਡਣ ਲਈ ਤਿਆਰ ਨਹੀਂ, ਤਾਂ ਉਹਨਾਂ ਦੇ ਹੱਥ ਕੁਝ ਲੱਗਣਾ ਚਾਹੀਦਾ ਹੈ, ਤਾਂ ਹੱਥ ਲੱਗਣ ਤੋਂ ਬਾਅਦ ਉਹ ਚੁੱਕ ਕੇ ਫਰਾਰ ਹੋ ਜਾਂਦੇ ਨੇ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ। ਧੰਨਵਾਦ।